ਸਤਿ ਸ਼੍ਰੀ ਅਕਾਲ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Sade Khet Sada Maan channel ਉੱਤੇ ਤੁਹਾਡਾ ਸਵਾਗਤ ਹੈ ਜੀ। ਇਹ ਵੀਡੀਓ ਕਿਸਾਨ ਵੀਰਾਂ ਅਤੇ ਖੇਤੀਬਾੜੀ ਨਾਲ ਜੁੜੇ ਵਿਦਿਆਰਥੀਆਂ ਲਈ ਬਹੁਤ ਲਾਭਕਾਰੀ ਹੋਣ ਵਾਲੀ ਹੈ। ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਅਸੀਂ ਹੋਰ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਡੇ ਲਈ ਲੈ ਕੇ ਆਈਏ। ਅੱਜ ਦੀ ਵੀਡੀਓ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਲਗਾਈਆਂ ਜਾਣ ਵਾਲੀਆਂ ਟ੍ਰੇਨਿੰਗਾਂ ਦਾ ਸ਼ਡਿਊਲ ਦੱਸਿਆ ਜਾਵੇਗਾ। ਚਲੋ ਹੁਣ ਟ੍ਰੇਨਿੰਗਾਂ ਬਾਰੇ ਗੱਲ ਕਰਦੇ ਹਾਂ। ਪਹਿਲੀ ਟ੍ਰੇਨਿੰਗ ਗ੍ਰਹਿ ਵਿਗਿਆਨ ਨਾਲ ਸੰਬੰਧਿਤ ਹੈ, ਜਿਸ ਦਾ ਨਾਮ ਹੈ ਜੀਵਨ ਸ਼ੈਲੀ ਨਾਲ ਸੰਬੰਧਿਤ ਰੋਗਾਂ ਦਾ ਖੁਰਾਕ ਪ੍ਰਬੰਧਨ। ਕੋਰਸ ਦੀ ਮਿਤੀ ਅਠਾਰਾਂ ਅਪ੍ਰੈਲ ਵੀਹ ਸੌ ਚੌਵੀ, ਕੋਰਸ ਦਾ ਸਥਾਨ ਕ੍ਰਿਸ਼ੀ ਵਿਗਿਆਨ ਕੇਂਦਰ ਹੁਸ਼ਿਆਰਪੁਰ। ਦੂਜੀ ਟ੍ਰੇਨਿੰਗ ਬਾਗਬਾਨੀ ਨਾਲ ਸੰਬੰਧਿਤ ਹੈ, ਜਿਸ ਦਾ ਨਾਮ ਹੈ ਬਾਗਾਂ ਵਿੱਚ ਤੁਪਕਾ ਸਿੰਚਾਈ ਰਾਹੀਂ ਪਾਣੀ ਅਤੇ ਖਾਦ ਦਾ ਪ੍ਰਬੰਧ। ਇਹ ਟ੍ਰੇਨਿੰਗ ਵੀ ਇੱਕ ਦਿਨ ਲਈ ਹੋਵੇਗੀ। ਕੋਰਸ ਦੀ ਮਿਤੀ ਅਠਾਰਾਂ ਅਪ੍ਰੈਲ ਵੀਹ ਸੌ ਚੌਵੀ, ਸਥਾਨ ਕ੍ਰਿਸ਼ੀ ਵਿਗਿਆਨ ਕੇਂਦਰ ਹੁਸ਼ਿਆਰਪੁਰ। ਤੀਸਰੀ ਟ੍ਰੇਨਿੰਗ ਭੂਮੀ ਵਿਗਿਆਨ ਨਾਲ ਸੰਬੰਧਿਤ ਹੈ, ਜਿਸ ਦਾ ਨਾਮ ਹੈ ਮਿੱਟੀ ਅਤੇ ਪਾਣੀ ਪਰਖ ਕਰਾਉਣ ਦੇ ਢੰਗ, ਤਰੀਕੇ ਅਤੇ ਮਹੱਤਤਾ। ਇਹ ਵੀ ਇੱਕ ਦਿਨ ਲਈ ਹੋਵੇਗੀ। ਕੋਰਸ ਦੀ ਮਿਤੀ ਸੋਲਾਂ ਅਪ੍ਰੈਲ ਵੀਹ ਸੌ ਚੌਵੀ ਅਤੇ ਸਥਾਨ ਕ੍ਰਿਸ਼ੀ ਵਿਗਿਆਨ ਕੇਂਦਰ ਮੋਗਾ। ਚੌਥੀ ਟ੍ਰੇਨਿੰਗ ਜੋ ਹੈ ਫਸਲ ਉਤਪਾਦਨ ਨਾਲ ਸੰਬੰਧਿਤ ਹੈ, ਜਿਸ ਦਾ ਨਾਮ ਹੈ ਸਾਉਣੀ ਦੀਆਂ ਫਸਲਾਂ ਵਿੱਚ ਪਾਣੀ ਸੰਭਾਲ ਤਕਨੀਕ। ਇਹ ਵੀ ਇੱਕ ਦਿਨ ਲਈ ਹੋਵੇਗੀ। ਮਿਤੀ ਬਾਈ ਅਪ੍ਰੈਲ ਵੀਹ ਸੌ ਚੌਵੀ ਨੂੰ ਇਹ ਟ੍ਰੇਨਿੰਗ ਹੋਵੇਗੀ ਅਤੇ ਸਥਾਨ ਕ੍ਰਿਸ਼ੀ ਵਿਗਿਆਨ ਕੇਂਦਰ ਮੋਗਾ। ਪੰਜਵੀਂ ਟ੍ਰੇਨਿੰਗ ਵੀ ਫਸਲ ਉਤਪਾਦਨ ਨਾਲ ਸੰਬੰਧਿਤ ਹੈ, ਜਿਸ ਦਾ ਨਾਮ ਹੈ ਪਾਣੀ ਅਤੇ ਮਿੱਟੀ ਦੇ ਨਮੂਨੇ ਲੈਣ ਦੇ ਢੰਗ। ਇਹ ਵੀ ਇੱਕ ਦਿਨ ਲਈ ਹੋਵੇਗੀ। ਕੋਰਸ ਦੀ ਮਿਤੀ ਛੱਬੀ ਅਪ੍ਰੈਲ ਵੀਹ ਸੌ ਚੌਵੀ, ਕੋਰਸ ਦਾ ਸਥਾਨ ਕ੍ਰਿਸ਼ੀ ਵਿਗਿਆਨ ਕੇਂਦਰ ਹੁਸ਼ਿਆਰਪੁਰ। ਇਹ ਸਾਰੀਆਂ ਟ੍ਰੇਨਿੰਗਾਂ ਕਿਸਾਨ ਵੀਰਾਂ ਲਈ ਬਹੁਤ ਲਾਭਕਾਰੀ ਹੋਣ ਵਾਲੀਆਂ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਦਬਾਓ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਧੰਨਵਾਦ।